ਵਿਰੋਧੀ ਧਿਰ ਦੇ ਲੀਡਰ Partap Singh Bajwa ਅਤੇ ਗੁਰਦਾਸਪੁਰ ਤੋਂ member of parliament Sukhjinder Singh Randhawa accident ਦੇ ਵਿੱਚ ਜੋ ਲੋਕ ਜ਼ਖਮੀ ਹੋਏ, ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੇ ਨੇ। ਇਸ ਮੌਕੇ ਤੇ Partap Singh Bajwa ਨੇ ਪੰਜਾਬ ਦੇ ਸਿਹਤ ਮੰਤਰੀ ਨੂੰ ਵੀ ਫੋਨ ਲਗਾਇਆ ਤੇ ਕਿਸੇ ਵੀ ਮਰੀਜ਼ ਨੂੰ ਇਲਾਜ ਦੇ ਵਿੱਚ ਦਿੱਕਤ ਨਾ ਆਉਣ ਦੀ ਹਦਾਇਤ ਦਿੱਤੀ ਹੈ। ਉਹਨਾਂ ਕਿਹਾ ਕਿ ਚਾਹੇ ਕੋਈ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਕਰਾ ਰਿਹਾ, ਚਾਹੇ ਕੋਈ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾ ਰਿਹਾ ਹੈ, ਜੋ ਉਸ ਦਾ ਬਿੱਲ ਬਣਦਾ ਹੈ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ ਹੈ। ਨਾਲ ਹੀ Partap Singh Bajwa ਨੇ ਕਿਹਾ ਕਿ ਜੋ ਲੋਕਾਂ ਦੀ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ, ਉਹਨਾਂ ਨੂੰ ਮੁੱਖ ਮੰਤਰੀ ਦੇ ਫੰਡ ਵਿੱਚੋਂ ਦਸ ਲੱਖ ਰੁਪਇਆ ਗੰਭੀਰ ਜ਼ਖਮੀਆਂ ਨੂੰ ਅਤੇ ਪੰਜ ਪੰਜ ਲੱਖ ਰੁਪਇਆ ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਵੀ ਇੱਕ ਦੋ ਲੱਖ ਰੁਪਇਆ ਜ਼ਰੂਰ ਦੇਣਾ ਚਾਹੀਦਾ ਹੈ। ਸੁਖਜਿੰਦਰ ਰੰਧਾਵਾ ਨੇ ਇਸ ਮੌਕੇ ਗੱਲਬਾਤ ਕਰਦੇ ਹੋਏ ਜ਼ਖਮੀਆਂ ਦੇ ਇਲਾਜ ਲਈ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਇਹਨਾਂ ਦੀ ਸਹਾਇਤਾ ਕੀਤਾ ਜਾਵੇ। ਹੋਰ ਇਸ ਮੌਕੇ ਉਹਨਾਂ ਨੇ ਕੀ ਕੁਝ ਕਿਹਾ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ। Bureau report, G K R T V.
ਕੋ ਰੰਧਾਵਾ ਸਾਹਿਬ ਸਾਡੇ ਮੈਂਬਰ ਆਫ ਪਾਰਲੀਮੈਂਟ ਤੇ ਤੁਹਾਡਾ ਦਾਸ Partap Singh Bajwa ਆਪਣੇ ਸਾਥੀਆਂ ਨਾਲ ਅੱਜ ਅਸੀਂ ਸਿਵਲ ਹਸਪੀਟਲ ਸਿਵਲ ਹਸਪੀਟਲ ਬਟਾਲੇ ਪਹੁੰਚੇ ਹਾਂ। ਐਸਐਮਓ ਸਾਹਿਬ ਦੇ ਐਸਐਮਓ ਸਾਹਿਬ ਦੇ ਅਸੀਂ ਆਫਿਸ 'ਚ ਬੈਠੇ ਹਾਂ। ਬੜਾ ਦਰ- ਦਰਦਨਾਕ ਵਾਕਿਆ ਵਾਕਿਆ ਹੋਇਆ। ਤਕਰੀਬਨ ਦੋ ਤਿੰਨ ਘੰਟੇ ਪਹਿਲਾਂ ਇੱਕ ਬੱਸ ਬਟਾਲੇ ਤੋਂ ਕਾਦੀਆਂ ਜਾ ਰਹੀ ਸੀ, ਪ੍ਰਾਈਵੇਟ ਟਰਾਂਸਪੋਰਟ ਦੀ ਸੀ, ਰਾਜਧਾਨੀ ਐਕਸਪ੍ਰੈਸ ਦੀ। ਉਹ ਐਕਸੀਡੈਂਟ ਦਾ ਕਾਰਨ ਕੀ ਹੋਇਆ, ਉਹਦੇ ਬਾਰੇ ਤੇ ਤਹਿਕੀਕਾਤ ਪੁਲਿਸ ਕਰ ਰਹੀ ਹੈ। ਉਹ ਤੇ ਸਾਨੂੰ ਜਦੋਂ ਇਤਲਾਹ ਦੇਗੀ ਤਾਂ ਹੀ ਅਸੀਂ ਦੱਸ ਪਾਵਾਂਗੇ ਉਹਦੇ ਬਾਰੇ। ਬਟ ਬੜਾ ਅਨਫੋਰਚੂਨੇਟ, ਇਹਦੇ ਵਿੱਚ ਤਕਰੀਬਨ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਬਹੁਤ ਸਾਰੇ ਕ੍ਰਿਟੀਕਲੀ ਇੰਜਰਡ ਨੇ। ਕੁਝ ਕੁਝ ਪੇਸ਼ੈਂਟਸ ਨੂੰ ਇਮੀਡੀਏਟਲੀ ਡਾਕਟਰਸ ਨੇ ਫਰਸਟ ਏਡ ਦੇ ਕੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਪ੍ਰਾਈਵੇਟ ਹਸਪੀਟਲਸ ਦੇ ਵਿੱਚ। ਤੋ ਅਸੀਂ ਇਮੀਡੀਏਟਲੀ ਰੰਧਾਵਾ ਸਾਹਿਬ ਤੇ ਮੈਂ ਅਸੀਂ ਟੇਕ ਅਪ ਕਰਾਂਗੇ ਪੰਜਾਬ ਗਵਰਨਮੈਂਟ ਦੇ ਨਾਲ, ਸਟੇਟ ਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ, ਤੇ ਡਿਪਟੀ ਕਮਿਸ਼ਨਰ ਵੀ ਜਦੋਂ ਅਵੇਲੇਬਲ ਹੋਣਗੇ, ਕਿਸੇ ਮੀਟਿੰਗ 'ਚ ਨੇ ਸਾਨੂੰ ਪਤਾ ਲੱਗਿਆ, ਵਨਸ ਹੀ is free, ਸਾਡੀ ਇਹ ਗੁਜ਼ਾਰਿਸ਼ ਹੋਏਗੀ ਕਿ ਐਕਸ ਗ੍ਰੇਸ਼ੀਆ ਇਹਨਾਂ ਦੀ ਇਮੀਡੀਏਟਲੀ। ਮੈਂ ਇੱਕ ਮਿੰਟ, ਉਹਨਾਂ ਦਾ ਹੈਲਥ ਮਿਨਿਸਟਰ ਸਾਹਿਬ ਦਾ ਫੋਨ ਵੀ ਆ ਗਿਆ, ਮੈਂ ਇੱਕ ਸੈਕਿੰਡ। ਹਾਂ ਬਲਬੀਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂ ਹਾਂ ਕਰਵਾਇਆ, ਇੱਕ ਸੈਕਿੰਡ। ਹੈਲੋ, ਸਤਿ ਸ਼੍ਰੀ ਅਕਾਲ ਬਲਬੀਰ ਜੀ। ਰੰਧਾਵਾ ਸਾਹਿਬ ਤੇ ਮੈਂ ਨਾ ਸਿਵਲ ਹਸਪੀਟਲ 'ਚ ਹਾਂ, ਬਟਾਲਾ ਜੀ। ਐਸਐਮਓ ਸਾਹਿਬ ਵੀ ਇੱਥੇ ਨੇ। ਹਾਂ, there has been a very serious mishap. ਇੱਕ ਬੱਸ ਸੀ ਪ੍ਰਾਈਵੇਟ, ਉਹ ਅ, ਇੱਥੋਂ ਜਾ ਰਹੀ ਸੀ ਬਟਾਲਾ to Qadian. More than four five people have died, number of them are critically injured. ਤੋ ਮੇਰੀ ਰਿਕੁਐਸਟ ਹੈ ਐਟ the government level, ਚਲੋ ਜੋ ਇਹ ਹੋ ਸਕਦਾ ਹੈ ਤੇ ਕਰ ਹੀ ਰਹੇ ਨੇ, best possible effort, whatever is possible ਕਰ ਰਹੇ ਨੇ। ਕੁਝ ਨੂੰ ਪ੍ਰਾਈਵੇਟ ਹਸਪੀਟਲ ਨਾ, ਕਿਉਂਕਿ ਉਹ ਹੋਇਆ ਕੀ ਹੈ ਕਿ ਜਿਹੜੀ ਸੱਟਾਂ ਵੱਜੀਆਂ ਸਾਰੀਆਂ ਅ, ਸਿਰ ਦੇ ਉੱਤੋਂ ਦੀਆਂ ਨੇ। ਬੱਸ ਇੱਕ ਬਿਲਡਿੰਗ ਚਲੀ ਗਈ ਹੈ ਤੇ ਬਹੁਤ ਸੀਰੀਅਸਲੀ ਇੰਜਰਡ ਨੇ। ਤਾਂ ਮੇਰੀ ਰਿਕੁਐਸਟ ਹੈ ਕਿ ਜਿਹੜੇ ਸਿਵਲ ਪ੍ਰਾਈਵੇਟ ਹਸਪੀਟਲਸ ਨੇ, ਇੱਕ ਤੇ ਉਹਨਾਂ ਦਾ ਧਿਆਨ ਕਰਨਾ ਪੈਣਾ, ਬਹੁਤ ਜ਼ਿਆਦਾ ਗਰੀਬ ਲੋਕ ਨੇ ਜੀ। ਤੇ ਹਾਂਜੀ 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 ਨਹੀਂ, ਕੁਝ ਕੁਝ ਰੈਫਰ ਕਰ ਦਿੱਤੇ, ਜਿਸ ਅਮਰਦੀਪ ਹਸਪੀਟਲ ਨੂੰ ਰੈਫਰ ਕਰਤੇ, that's a private hospital ਜੀ। ਅੱਛਾ ਜੀ, ਮੈਂ ਇਹਨਾਂ ਨਾਲ ਐਸਐਮਓ ਸਾਹਿਬ ਨਾਲ ਗੱਲ ਵੀ ਕਰ ਲਿਆ। ਦੂਜਾ ਮੇਰੀ ਰਿਕੁਐਸਟ ਹੋਏਗੀ, ਜੇ ਤੁਸੀਂ ਚੀਫ ਮਿਨਿਸਟਰ ਸਾਹਿਬ ਆ ਲਓ, ਇੱਕ ਆਹ ਗੱਲ ਕਰੋ ਐਸਐਮਓ ਸਾਹਿਬ, civil civil surgeon civil surgeon ਸਾਹਿਬ ਆ ਲਓ, ਹੈਲਥ ਮਿਨਿਸਟਰ ਸਾਹਿਬ, ਇੱਕ ਸੈਕਿੰਡ। ਉਹ ਅਹ, ਸਾਨੂੰ ਹੁਣੇ ਹੀ ਹੈਲਥ ਮਿਨਿਸਟਰ ਸਾਹਿਬ ਨੂੰ ਕਾਲ ਮੈਂ ਕੀਤੀ ਸੀ, ਉਹਨਾਂ ਦਾ ਵਾਪਸ ਆਇਆ ਵੀ ਯਾਰ ਮੈਂ ਐਪਰੀਸ਼ੀਏਟ ਕਰਨਾ ਉਹਨਾਂ ਦੇ ਜੈਸਚਰ ਨੂੰ। ਉਹਨਾਂ ਨੇ ਇਹ ਵੀ ਗੱਲ ਯਕੀਨ ਦਵਾਇਆ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਇਲਾਜ ਵੀ ਫ੍ਰੀ ਕਰਾਵਾਂਗੇ। ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਕੁਝ ਬਹੁਤ ਗਰੀਬ ਲੋਕ ਜਿਹੜੇ ਸਫਰ ਕਰ ਰਹੇ ਸੀ, ਉਹ ਪ੍ਰਾਈਵੇਟ ਹਸਪੀਟਲਸ ਨੂੰ ਰੈਫਰ ਹੋ ਗਏ ਨੇ, ਉਹਨਾਂ ਦੇ ਇਲਾਜ ਦਾ ਕਰਨਾ। ਤੇ ਇੱਕ ਸਾਹਿਬ ਬਲਬੀਰ ਸਿੰਘ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਚੀਫ ਮਿਨਿਸਟਰ ਦੇ ਐਕਸ ਗ੍ਰੇਸ਼ੀਆ ਦੇ ਵਿੱਚੋਂ ਵੱਧ ਤੋਂ ਵੱਧ ਮਦਦ, ਜਿਨ੍ਹਾਂ ਦੀ ਮੌਤ ਹੋ ਗਈ ਹੈ ਤੇ ਜਿਹਨੇ ਗ੍ਰੀਵੀਅਸਲੀ ਇੰਜਰਡ, ਉਸੇ ਹਿਸਾਬ ਦੇ ਨਾਲ ਮਿਨੀਮਮ ਅਸੀਂ ਚਾਹਾਂਗੇ ਕਿ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਨੂੰ ਦਸ ਦਸ ਲੱਖ ਰੁਪਇਆ, ਗ੍ਰੀਵੀਅਸਲੀ ਇੰਜਰਡ ਨੂੰ ਪੰਜ ਪੰਜ ਲੱਖ ਰੁਪਇਆ, ਜਿਹੜੇ ਉਸ ਤੋਂ ਘੱਟ ਇੰਜਰਡ ਨੇ ਉਹਨਾਂ ਨੂੰ ਲੱਖ ਲੱਖ, ਦੋ ਦੋ ਲੱਖ ਰੁਪਇਆ, ਕਿਉਂਕਿ ਇਸ ਟਾਈਮ ਇਲਾਜ ਬਹੁਤ ਜ਼ਿਆਦਾ ਮਹਿੰਗਾ ਹੈ ਤੇ ਇਹ ਇਲਾਜ ਬੇਸਿਕ ਫਰਸਟ ਏਡ ਤੇ ਇਹਨਾਂ ਨੇ ਇੱਥੇ ਦਿੱਤੀ ਹੈ ਜਾਂ ਜੋ ਵੀ ਬੈਸਟ ਪੋਸੀਬਲ ਐਫਰਟ ਹੈ, ਅਸੀਂ ਡਾਕਟਰ ਸਾਹਿਬ ਸਾਰਿਆਂ ਦਾ ਥੈਂਕਫੁਲ ਹਾਂ ਕਰ ਰਹੇ ਨੇ। ਬਟ ਗਰੀਬ ਆਦਮੀ ਵਾਸਤੇ ਕੋ ਪੰਜ ਸੱਤ ਦਸ ਦਿਨ ਵੀ ਕਿਤੇ ਪ੍ਰਾਈਵੇਟ ਹਸਪੀਟਲ ਜਾਣਾ ਪੈ ਗਿਆ ਤਾਂ ਬਹੁਤ ਵੱਡਾ ਤੁਹਾਨੂੰ ਪਤਾ ਹੈ ਬਿੱਲ ਆਉਂਦਾ। ਸੋ ਇਹ ਸਾਡੀ ਆਸ ਉਮੀਦ ਹੈ ਸੂਬੇ ਦੀ ਸਰਕਾਰ ਕੋਲੋਂ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋ ਤੇ ਡੀਸੀ ਸਾਹਿਬ ਨੂੰ ਮੈਂ ਇੱਕ ਅਸੀਂ ਆਪਣੇ ਵੱਲੋਂ ਕਹਿਣਾ ਚਾਹਾਂਗੇ ਕਿ ਕਿਰਪਾ ਕਰਕੇ ਮੌਕੇ ਨੂੰ ਵਿਜ਼ਿਟ ਕਰਨ, ਆਪ ਆਉਣ ਤੇ ਲੋਕਾਂ ਨੂੰ ਹੌਸਲਾ ਦੇਣ ਤੇ ਉਹਨਾਂ ਦੀ ਮਦਦ ਕਰਨ।